ਜਾਂਦਾ ਹੈ ਕਿ ਗਊਆਂ ਦੀ ਸੇਵਾ ਇੱਕ ਮਹਾਪੁੰਨ ਹੈ, ਕਿ ਗਊਆਂ ਦੀ ਜੋ ਸੇਵਾ ਕਰਦਾ ਹੈ ਉਹ ਤਾਰੀ ਜਾਂਦਾ ਹੈ। ਅਜਿਹੀ ਇੱਕ ਸੰਸਥਾ ਸਾਡੇ ਧੂਰੀ ਹੈ ਜੋ ਕਿ ਪਿਛਲੇ ਲੰਬੇ ਅਰਸੇ ਤੋਂ ਗਊਆਂ ਦੀ ਸੇਵਾ ਕਰਦੀ ਹੈ, ਜ਼ਖਮੀ ਹੋਈਆਂ ਗਊਆਂ ਦਾ ਇਲਾਜ ਕਰਦੀ ਹੈ ਤੇ ਆਪਣੇ ਹਸਪਤਾਲ ਵਿੱਚ ਲਿਜਾ ਕੇ ਉਹਨਾਂ ਦੀ ਮੱਲਮ ਪੱਟੀ ਕੀਤੀ ਜਾਂਦੀ ਹੈ, ਜਿੱਥੇ ਕਿ ਲਗਭਗ 100 ਤੋਂ ਵੀ ਜ਼ਿਆਦਾ ਗਊਆਂ ਨੇ। ਇਸ ਨੂੰ ਦੇਖ ਰਹੇ ਹੋ, ਇੱਕ ਧੂਰੀ ਦੀ ਗਊਸ਼ਾਲਾ ਹੈ ਜਿੱਥੇ ਕਿ ਇੱਕ ਸਮਾਜ ਸੇਵੀ ਨੌਜਵਾਨਾਂ ਵੱਲੋਂ ਪਿਛਲੇ ਵੱਡੇ ਲੰਮੇ ਸਮੇਂ ਤੋਂ ਜਿਹੜੀ ਹੈ ਇਹ ਸੇਵਾ ਕੀਤੀ ਜਾ ਰਹੀ ਹੈ। ਸਾਡੇ ਨਾਲ ਉਹ ਨੌਜਵਾਨ ਵੀ ਨੇ, ਅਸੀਂ ਉਹਨਾਂ ਨਾਲ ਵੀ ਜੁੜਾਂਗੇ, ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਕੀ ਕਹਿਣਾ ਚਾਹੁੰਦੇ ਨੇ ਵੀ ਕਿੰਨੇ ਚਿਰ ਤੋਂ ਇਹ ਸੇਵਾ ਕਰ ਰਹੇ। ਸਰ, ਕੀ ਕਹੋਗੇ, ਕਿੰਨੇ ਚਿਰ ਤੋਂ ਤੁਸੀਂ ਸੇਵਾ ਕਰ ਰਹੇ ਹੋ?
ਇਹ ਜੀ ਅਸੀਂ ਜੈ ਮਾਤਾ ਦੀ, ਅਸੀਂ ਇਹ ਸੇਵਾ 2015 ਤੋਂ ਕਰ ਰਹੇ ਹਾਂ ਜੀ, ਜਿੱਥੇ ਕਿ ਬੇਸਹਾਰਾ ਜਿਹੜੀਆਂ ਗਊਆਂ ਨੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਰੋਡ ਤੇ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਬਿਮਾਰ ਗਊ ਹੈਗੀ ਹੈ ਜੋ ਬੇਸਹਾਰਾ ਹੈਗੀ ਹੈ, ਉਹਦਾ ਅਸੀਂ ਇੱਥੇ ਲਿਆ ਕੇ ਇਲਾਜ ਕਰਦੇ ਹਾਂ।
ਕਿੰਨੇ ਕੁ ਗਊਆਂ ਨੇ ਇੱਥੇ ਜੀ?
ਸਾਡੇ ਕੋਲ ਇੱਥੇ ਤਕਰੀਬਨ ਜੀ 100 ਦੇ ਪਲੱਸ ਗਊਆਂ ਹੋ ਜਾਂਦੀਆਂ ਨੇ। ਉਹਦੇ ਵਿੱਚੋਂ ਹੈ ਕਿ ਜਿਹੜੀਆਂ ਕਿ ਐਮਰਜੈਂਸੀ ਵਾਰਡ ਹੈ, ਜਿਹੜੀਆਂ ਕਿ ਇਲਾਜ ਲਈ ਲਿਆਂਦੀਆਂ ਜਾਂਦੀਆਂ ਨੇ, ਉਦੋਂ ਬਾਅਦ ਠੀਕ ਹੋਣ ਤੋਂ ਬਾਅਦ ਉਹਨਾਂ ਨੂੰ ਜਨਰਲ ਵਾਰਡ 'ਤੇ ਸ਼ਿਫਟ ਕਰ ਦਿੱਤਾ ਜਾਂਦਾ। ਤਾਂ 100 ਤੋਂ ਵੱਧ ਸਾਡੇ ਕੋਲ ਗਊਆਂ ਹੈਗੀਆਂ ਨੇ।
ਦੇਖਿਆ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ, ਕਿ ਸਰਕਾਰ ਨੇ ਜਾਂ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਮਦਦ ਵਗੈਰਾ ਦਿੱਤੀ?
ਦੇਖੋ ਜੀ, ਸਰਕਾਰ ਵੱਲੋਂ ਸਾਨੂੰ ਕੋਈ ਮਦਦ ਨਹੀਂ ਹੈ, ਬਾਕੀ ਸ਼ਹਿਰ ਵਾਸੀਆਂ ਵੱਲੋਂ ਸਾਨੂੰ ਬਹੁਤ ਮਦਦ ਹੈਗੀ ਆ, ਉਹਨਾਂ ਦੀ ਮਦਦ ਦੇ ਨਾਲ ਹੀ ਇਹ ਸੇਵਾ ਚੱਲ ਰਹੀ ਹੈ। ਸਰਕਾਰ ਵੱਲੋਂ ਸਾਨੂੰ ਕੋਈ ਮਦਦ ਨਹੀਂ ਹੈ।